ਸ਼ਾਮ ਦੀ ਚਾਹ ਨਾਲ ਹੋਵੇ ਨਮਕੀਨ ਤਾਂ ਚਾਹ ਦਾ ਸਵਾਦ ਦੁੱਗਣਾ ਹੋ ਜਾਂਦਾ। ਨਮਕੀਨ ਵੀ ਇੰਨਾ ਜ਼ਿਆਦਾ ਸਸਤਾ ਤੇ ਕਈ ਦਿਨਾਂ ਤੱਕ ਇਹ ਚੱਲੂਗਾ। ਕਿੰਨਾ ਜ਼ਿਆਦਾ ਖਸਤਾ ਬਣਿਆ ਉਹ ਵੀਡੀਓ ਵਿੱਚ ਤੁਸੀਂ ਦੇਖ ਹੀ ਲਿਆ। ਜਦੋਂ ਤੱਕ ਖਾਓਗੇ ਉਦੋਂ ਤੱਕ ਇਸੇ ਤਰ੍ਹਾਂ ਹੀ ਰਹੂਗਾ। ਨਾਲ ਬਣਾ ਲਈ ਆਪਾਂ ਮਜ਼ੇਦਾਰ ਜਿਹੀ ਚਾਹ ਤੇ ਇਹ ਬਹੁਤ ਹੀ ਸਸਤਾ ਮਜ਼ੇਦਾਰ ਨਮਕੀਨ ਆਪਾਂ ਘਰ ਦੇ ਸਾਦੇ ਆਟੇ ਤੋਂ ਤਿਆਰ ਕੀਤਾ, ਜਿਹੜਾ ਆਪਾਂ ਰੂਟੀਨ ਵਿੱਚ ਵਰਤਦੇ ਹਾਂ। ਦੋ ਕੱਪ ਲਏ ਆਪਾਂ ਆਟੇ ਦੇ, ਜਿੰਨਾ ਕੁ ਤੁਸੀਂ ਤਿਆਰ ਕਰਨਾ ਉਸ ਹਿਸਾਬ ਨਾਲ ਲੈ ਲਿਓ। ਫਿਰ ਆਪਾਂ ਅੱਧਾ ਚਮਚ ਲਵਾਂਗੇ ਅਜਵੈਨ ਦਾ, ਇਹਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਕੇ ਇਹਦੇ ਵਿੱਚ ਪਾਵਾਂਗੇ। ਤੇ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਉਹ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਸਿੰਪਲ ਜੀਰਾ ਪਾਇਆ, ਭੁੱਜਿਆ ਹੋਇਆ ਜੀਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ। ਇਹਨੂੰ ਵੀ ਉਸੇ ਤਰ੍ਹਾਂ ਹੀ ਹੱਥਾਂ ਨਾਲ ਮਸਲ ਕੇ ਜੇ ਇਹਦੇ ਵਿੱਚ ਪਾ ਦਿਓ ਤਾਂ ਕਿ ਇਹਦਾ ਸਵਾਦ ਹੈ ਜਿਹੜਾ ਇਸ ਤਰੀਕੇ ਨਾਲ ਦੁੱਗਣਾ ਹੋ ਜਾਂਦਾ, ਕਿਉਂਕਿ ਇਹ ਥੋੜ੍ਹਾ ਜਿਹਾ ਬਰੀਕ ਹੋ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ। ਫਿਰ ਆਪਾਂ ਜ਼ਰੂਰਤ ਅਨੁਸਾਰ ਪਾਇਆ ਅੱਧਾ ਚਮਚ ਨਮਕ ਦਾ, ਚਾਰ ਪੰਜ ਚਮਚ ਭਰ ਕੇ ਪਾਤੇ ਆਪਾਂ ਦੇਸੀ ਘਿਓ ਦੇ। ਤੁਸੀਂ ਇਹਦੇ ਵਿੱਚ ਸਿੰਪਲ ਘਿਓ ਵੀ ਵਰਤ ਸਕਦੇ ਹੋ, ਪਰ ਤੇਲ ਦੀ ਵਰਤੋਂ ਨਾ ਕਰਿਓ। ਘਿਓ ਪਾਉਂਗੇ ਤਾਂ ਜ਼ਿਆਦਾ ਖਸਤਾ ਬਣਨਗੇ, ਘਿਓ ਨਾਲ ਇਹਦਾ ਟੇਸਟ ਵੀ ਵਧੀਆ ਆਉਂਦਾ ਤੇ ਇਹ ਖਸਤਾ ਵੀ ਜ਼ਿਆਦਾ ਬਣਦੇ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ, ਮੁੱਠੀ ਵਗੈਰਾ ਬਣਾ ਕੇ ਦੇਖਣ ਦੀ ਕੋਈ ਜ਼ਰੂਰਤ ਨਹੀਂ। ਫਿਰ ਨਾਰਮਲ ਲਿਆ ਆਪਾਂ ਪਾਣੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਲਗਾਤਾਰ ਗੁੰਨਦੇ ਜਾਵਾਂਗੇ। ਨਾ ਜ਼ਿਆਦਾ ਸਖਤ ਕਰਨਾ ਤੇ ਨਾ ਜ਼ਿਆਦਾ ਨਰਮ ਕਰਨਾ। ਜਿਵੇਂ ਰੂਟੀਨ ਵਿੱਚ ਤੁਸੀਂ ਆਟਾ ਗੁੰਨਦੇ ਹੋ ਉਸ ਤਰੀਕੇ ਨਾਲ ਤੁਸੀਂ ਇਹਨੂੰ ਗੁੰਨ ਲੈਣਾ। ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਇਹ ਜਿਹੀਆਂ ਮਜ਼ੇਦਾਰ ਜਿਹੀਆਂ ਰੈਸਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਆਟੇ ਨੂੰ ਆਪਾਂ ਗੁੰਨ ਕੇ ਇੱਕ ਸਾਈਡ ਤੇ ਰੱਖ ਦਾਂਗੇ, ਰੈਸਟ ਵਗੈਰਾ ਦਵਾਉਣ ਦੀ ਕੋਈ ਜ਼ਰੂਰਤ ਨਹੀਂ। ਪੰਦਰਾਂ ਤੋਂ ਵੀਹ ਮਿੰਟਾਂ ਵਿੱਚ ਇਹ ਮਜ਼ੇਦਾਰ ਜਿਹੇ ਖਸਤਾ Namakpare ਬਣ ਕੇ ਤਿਆਰ ਹੋਣਗੇ। ਇੰਨੇ ਜ਼ਿਆਦਾ ਟੇਸਟੀ ਬਣਨਗੇ ਤੇ ਲੇਰਾਂ ਵਾਲੇ ਬਣਨਗੇ। ਉਹ ਤੁਸੀਂ ਕਿਵੇਂ ਤਿਆਰ ਕਰਨੇ ਆ, ਤਿੰਨ ਚਾਰ ਚਮਚ ਆਪਾਂ ਹੋਰ ਘਿਓ ਦੇ ਲੈ ਲਏ। ਘਿਓ ਆਪਾਂ ਇੱਥੇ ਦੇਸੀ ਵਰਤ ਰਹੇ ਹਾਂ, ਤੁਸੀਂ ਜਿਹੜਾ ਮਰਜ਼ੀ ਵਰਤ ਲਿਓ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਵਿੱਚ ਕਿਹਾ। ਉਸ ਤੋਂ ਬਾਅਦ ਦੋ ਤਿੰਨ ਚਮਚ ਪਾਵਾਂਗੇ ਵਿੱਚ ਮੈਦੇ ਦੇ ਤੇ ਇਹਦੀ ਇਹੋ ਜਿਹੀ ਆਪਾਂ ਸਲਰੀ ਤਿਆਰ ਕਰ ਲਾਂਗੇ, ਨਾ ਜ਼ਿਆਦਾ ਪਤਲੀ ਤੇ ਨਾ ਜ਼ਿਆਦਾ ਗਾੜੀ। ਇਹਨੇ ਪਈ ਪਈ ਨੇ ਥੋੜ੍ਹਾ ਜਿਹਾ ਗਾੜਾ ਹੋਰ ਹੋ ਜਾਣਾ। ਉਸ ਤੋਂ ਬਾਅਦ ਜੀ ਆਟੇ ਨੂੰ ਆਪਾਂ ਉਸੇ ਤਰੀਕੇ ਨਾਲ ਹੀ ਥਾਲੀ ਵਿੱਚ ਰੱਖ ਲਿਆ। ਮੁੱਕੀ ਵਗੈਰਾ ਦੇਣ ਦੀ ਇਹਨੂੰ ਕੋਈ ਜ਼ਰੂਰਤ ਨਹੀਂ, ਕਿਉਂਕਿ ਜਿੰਨਾ ਇਹਨੂੰ ਤੁਸੀਂ ਮੁਲਾਇਮ ਕਰ ਦੋਗੇ ਇਹਦੀਆਂ ਲੇਰਾਂ ਖਤਮ ਹੋ ਜਾਣਗੀਆਂ। ਇਸ ਹਿਸਾਬ ਨਾਲ ਇਹਨੂੰ ਕੱਟ ਲਗਾ ਲੈਣਾ, ਕਿਉਂਕਿ ਆਪਾਂ ਇਹਦਾ ਪੇੜਾ ਵੀ ਨਹੀਂ ਕਰਾਂਗੇ। ਇਸੇ ਤਰੀਕੇ ਨਾਲ ਇਹਨੂੰ ਮੋੜਨਾ, ਕਿਉਂਕਿ ਆਪਾਂ ਇਹਨਾਂ ਨੂੰ ਲੇਰਾਂ ਵਾਲੇ ਤਿਆਰ ਕਰਨਾ। Namakpare ਤੁਸੀਂ ਬਹੁਤ ਤਰ੍ਹਾਂ ਦੇ ਬਣਾਏ ਹੋਣਗੇ, ਜਿਨ੍ਹਾਂ ਨੇ ਕਦੇ ਨਹੀਂ ਬਣਾਏ ਉਹ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਤੇ ਜਿਹੜੇ ਬਣਾਉਂਦੇ ਰਹਿੰਦੇ ਆ ਉਹ ਵੀ ਇਹ ਤਰੀਕਾ ਜ਼ਰੂਰ ਵਰਤਿਓ, ਕਿਉਂਕਿ ਕੁਛ ਨਾ ਕੁਛ ਹਰੇਕ ਤਰੀਕੇ ਵਿੱਚ ਅਲੱਗ ਜ਼ਰੂਰ ਹੁੰਦਾ।
ਉਸ ਤੋਂ ਬਾਅਦ ਇਹਨੂੰ ਆਪਾਂ ਸੈਲਫ ਦੇ ਉੱਪਰ ਹੀ ਬੇਲਾਂਗੇ। ਥੋੜ੍ਹਾ ਜਿਹਾ ਆਪਾਂ ਸਿੰਪਲ ਆਟਾ ਪਾ ਲਿਆ ਤੇ ਇਹਨੂੰ ਬੇਲਣਾ ਸ਼ੁਰੂ ਕਰ ਦਿੱਤਾ। ਤੇ ਇੱਕ ਗੱਲ ਮੈਂ ਭੁੱਲ ਗਈ ਸੀ ਵੀ ਜਦੋਂ ਵੀ ਤੁਸੀਂ ਸਲਰੀ ਤਿਆਰ ਕਰੋਗੇ, ਉਹਦੇ ਵਿੱਚ ਜ਼ਰੂਰੀ ਨਹੀਂ ਵੀ ਤੁਸੀਂ ਮੈਦਾ ਹੀ ਪਾਉਣਾ, ਤੁਸੀਂ ਦੋ ਚਮਚੇ ਉਹਦੇ ਵਿੱਚ ਆਟੇ ਦੇ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਪਤਲਾ ਤੇ ਲੰਬਾ ਬੇਲ ਲਾਂਗੇ। ਗੋਲ ਆਕਾਰ ਵਿੱਚ ਆਪਾਂ ਇਹਨੂੰ ਬੇਲਿਆ, ਤੁਸੀਂ ਕਿਸੇ ਮਰਜ਼ੀ ਆਕਾਰ 'ਚ ਬੇਲ ਲਿਓ, ਸਾਰਿਆਂ ਨੂੰ ਇਸੇ ਤਰੀਕੇ ਨਾਲ ਹੀ ਤੁਸੀਂ ਬੇਲਣਾ। ਪਤਲਾ ਪਤਲਾ ਬੇਲ ਲਿਓ ਤੇ ਇਹਨੂੰ ਇੱਕ ਸਾਈਡ ਤੇ ਰੱਖਦੇ ਜਾਇਓ। ਜਿੰਨੇ ਵੀ ਤੁਸੀਂ ਇਹਦੇ ਪੀਸ ਤਿਆਰ ਕਰੋਗੇ, ਇੱਕੋ ਵਾਰੀ 'ਚ ਸਾਰੇ ਬੇਲ ਲਿਓ। ਉਸ ਤੋਂ ਬਾਅਦ ਆਪਾਂ ਜਦੋਂ ਸਾਰਿਆਂ ਨੂੰ ਰੋਟੀ ਦੀ ਤਰ੍ਹਾਂ ਬੇਲ ਲਿਆ ਤੇ ਇਹਦੇ ਉੱਪਰ ਲਗਾਈਏ ਚਮਚਾ ਡੇਢ ਚਮਚਾ ਭਰ ਕੇ ਸਲਰੀ। ਚੰਗੀ ਤਰ੍ਹਾਂ ਲਗਾਉਂਦੇ ਜਾਇਓ ਤੇ ਇਹਦੇ ਉੱਪਰ ਦੂਜੀ ਰੋਟੀ ਰੱਖਦੇ ਜਾਇਓ। ਇਹ ਆਪਣੇ ਅੱਠ ਪੇੜੇ ਸੀ, ਅੱਠ ਰੋਟੀਆਂ ਬਣੀਆਂ, ਚਾਰ ਚਾਰ ਪੀਸਾਂ ਦੇ ਆਪਾਂ ਦੋ ਤਿਆਰ ਕਰਾਂਗੇ। ਉਸ ਤੋਂ ਬਾਅਦ ਜਦੋਂ ਹੀ ਆਪਾਂ ਚਾਰ ਰੋਟੀਆਂ ਨੂੰ ਰੱਖ ਲਿਆ ਤੇ ਸਭ ਤੋਂ ਲਾਸਟ ਤੇ ਆਪਾਂ ਇਹਨੂੰ ਫੇਰ ਬੇਲਣਾ ਸ਼ੁਰੂ ਕਰ ਦੇਵਾਂਗੇ। ਪਰ ਜਦੋਂ ਤੁਸੀਂ ਸਾਰੀਆਂ ਰੋਟੀਆਂ ਨੂੰ ਇਕੱਠਾ ਕਰ ਲੈਣਾ ਤਾਂ ਥੋੜ੍ਹਾ ਜਿਹਾ ਆਟਾ ਪਾ ਕੇ ਪੋਲੇ ਜਿਹੇ ਹੱਥਾਂ ਨਾਲ ਬੇਲਿਓ। ਇੱਥੇ ਮੈਂ ਵੀਡੀਓ ਨੂੰ ਥੋੜ੍ਹਾ ਜਿਹਾ ਫਾਸਟ ਕੀਤਾ ਹੋਇਆ, ਪਰ ਤੁਸੀਂ ਇਹਨੂੰ ਹਲਕਾ ਹਲਕਾ ਵੇਲਣਾ ਹੈਗਾ। ਫਿਰ ਇਹਦੇ ਉੱਪਰ ਸਲਰੀ ਲਗਾ ਕੇ ਇਹਨੂੰ ਪਰੌਂਠੇ ਦੀ ਤਰ੍ਹਾਂ ਤੁਸੀਂ ਕਰ ਲੈਣਾ, ਜਿਵੇਂ ਆਪਾਂ ਰੂਟੀਨ ਵਿੱਚ ਪਰੌਂਠਾ ਬਣਾਉਣੇ ਆ, ਤੇ ਇਸ ਤਰੀਕੇ ਨਾਲ ਬਣਾ ਕੇ ਇਹਨੂੰ ਤੁਸੀਂ ਸਾਈਡ ਤੇ ਰੱਖ ਲਿਓ। ਦੂਸਰਾ ਵੀ ਆਪਾਂ ਤਿਆਰ ਕਰ ਲਿਆ, ਦੋ ਇਹਦੇ ਪਰੌਂਠੇ ਤਿਆਰ ਹੋ ਗਏ, ਮਤਲਬ ਪਰੌਂਠੇ ਲਈ ਆਟਾ ਤਿਆਰ ਹੋ ਗਿਆ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਫੇਰ ਬੇਲਾਂਗੇ। ਇਹਦੇ ਬੇਲਣ ਤੇ ਹੀ ਥੋੜ੍ਹਾ ਜਿਹਾ ਟਾਈਮ ਲੱਗਦਾ, ਬਣਾਉਣ 'ਚ ਵੀ ਬੜਾ ਮਜ਼ਾ ਆਉਂਦਾ। ਜਿਹੜੀ ਸਲਰੀ ਬਚ ਜੂਗੀ ਥੋੜ੍ਹੀ ਬਹੁਤ, ਉਹਨੂੰ ਤੁਸੀਂ ਅਗਲੇ ਦਿਨ ਆਟੇ ਵਿੱਚ ਗੁੰਨ ਲਿਓ, ਕਿਉਂਕਿ ਆਪਾਂ ਉਹਦੇ ਵਿੱਚ ਘਿਓ ਹੀ ਪਾਇਆ ਤੇ ਥੋੜ੍ਹਾ ਜਿਹਾ ਮੈਦਾ ਜਾਂ ਆਟਾ ਜੋ ਵੀ ਤੁਸੀਂ ਵਰਤੋਂਗੇ। ਫਿਰ ਆਪਾਂ ਇਸ ਪਰੌਂਠੇ ਨੂੰ ਬੇਲਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਬੇਲਦੇ ਜਾਇਓ, ਲੇਰਾਂ ਵਗੈਰਾ ਦੀਆਂ ਖਤਮ ਨਾ ਕਰਿਓ, ਕਿਉਂਕਿ ਜੇ ਇੱਥੇ ਤੁਸੀਂ ਜ਼ਿਆਦਾ ਦਬਾ ਕੇ ਬੇਲੋਗੇ ਤਾਂ ਤੁਹਾਡੀ ਸਾਰੀ ਮਿਹਨਤ ਨੇ ਖਰਾਬ ਹੋ ਜਾਣਾ। ਜਦੋਂ ਹੀ ਤੁਸੀਂ ਇਹਨੂੰ ਬੇਲ ਲਿਆ, ਇੰਨਾ ਕੁ ਤੁਸੀਂ ਇਹਨੂੰ ਮੋਟਾ ਰੱਖਣਾ ਜਿੰਨਾ ਕੁ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ। ਵੀਡੀਓ ਨੂੰ ਮੇਰੇ ਵੀਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਉਸ ਤੋਂ ਬਾਅਦ ਆਪਾਂ ਲੈ ਲਿਆ ਜੀ ਇੱਕ ਨਾਈਫ ਤੇ ਇਹਨੂੰ ਕੱਟਣਾ ਸ਼ੁਰੂ ਕਰ ਦਿੱਤਾ। ਆਪਣੀ ਮਰਜ਼ੀ ਦੇ ਪੀਸ ਕੱਟਿਓ, ਆਪਾਂ ਬਿਲਕੁਲ ਛੋਟੇ ਛੋਟੇ ਕੱਟੇ ਆ, ਦੇਖਣ ਵਿੱਚ ਵੀ ਸੋਹਣੇ ਲੱਗਣਗੇ ਤੇ ਬਣਨ ਵਿੱਚ ਵੀ ਬੜੇ ਵਧੀਆ ਬਣਨਗੇ। ਬਾਕੀ ਤੁਹਾਡੀ ਮਰਜ਼ੀ ਹੈ, ਲੰਬੇ ਆਕਾਰ 'ਚ ਕੱਟ ਲਿਓ, ਤਿਕੋਨੇ ਆਕਾਰ 'ਚ ਕੱਟ ਲਿਓ, ਜਿੱਦਾਂ ਦੀ ਤੁਹਾਨੂੰ ਪਸੰਦ ਹੋਵੇ ਉਸ ਤਰੀਕੇ ਨਾਲ ਤੁਸੀਂ ਕੱਟ ਲੈਣਾ। ਤੇ ਸਿੰਪਲ ਜਿਹੇ ਤਰੀਕੇ ਨਾਲ ਹੀ ਇਹਨਾਂ ਨੂੰ ਚੱਕਿਆ ਜਾਊਗਾ। ਆਪਾਂ ਉਸੇ ਨਾਈਫ ਨਾਲ ਇਹਨਾਂ ਨੂੰ ਚੱਕ ਕੇ ਇੱਕ ਥਾਲੀ ਵਿੱਚ ਪਾ ਲਿਆ ਤੇ ਨਾਲ ਹੀ ਤੇਲ ਨੂੰ ਰੱਖਤਾ ਗਰਮ। ਤੇਲ ਆਪਣਾ ਫੁੱਲ ਗਰਮ ਬਿਲਕੁਲ ਨਹੀਂ ਹੋਣਾ ਚਾਹੀਦਾ, ਨਾ ਜ਼ਿਆਦਾ ਗਰਮ ਹੋਵੇ ਨਾ ਜ਼ਿਆਦਾ ਠੰਡਾ ਹੋਵੇ। ਇਹਨੂੰ ਪੱਕਣ ਤੇ ਪੰਜ ਤੋਂ ਛੇ ਮਿੰਟ ਆਰਾਮ ਨਾਲ ਲੱਗਣ, ਇੰਨਾ ਕੁ ਤੇਲ ਤੁਹਾਡਾ ਗਰਮ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਇਹਨੂੰ ਪਾਉਣਾ ਸ਼ੁਰੂ ਕਰ ਦਿੱਤਾ। ਗੈਸ ਦੀ ਫਲੇਮ ਇੱਥੇ ਆਪਾਂ ਬਿਲਕੁਲ ਸਲੋ ਕਰਤੀ। ਜਦੋਂ ਹੀ ਤੁਸੀਂ ਪਾਓਗੇ ਤਾਂ ਸਾਰੀਆਂ ਇਹ ਤੇਲ ਦੇ ਵਿੱਚ ਨੀਚੇ ਬੈਠ ਜਾਣਗੀਆਂ, ਕਿਉਂਕਿ ਤੇਲ ਹੈ ਜਿਹੜਾ ਇੱਥੇ ਹਜੇ ਜ਼ਿਆਦਾ ਗਰਮ ਨਹੀਂ। ਹੌਲੀ ਹੌਲੀ ਉੱਪਰ ਆਉਣਗੀਆਂ ਤਾਂ ਵਧੀਆ ਫੁੱਲ ਕੇ ਵੀ ਤਿਆਰ ਹੋਣਗੀਆਂ ਤੇ ਖਸਤਾ ਵੀ ਬਣਨਗੀਆਂ। ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਦੇ ਗਏ, ਇਹਨੇ ਆਪਣੇ ਆਪ ਹੀ ਉੱਪਰ ਆਉਣਾ ਸ਼ੁਰੂ ਕਰ ਦਿੱਤਾ। ਗੈਸ ਦੀ ਫਲੇਮ ਆਪਣੀ ਸਲੋ ਹੈ, ਹੌਲੀ ਹੌਲੀ ਪਕਾਵਾਂਗੇ। ਬਹੁਤ ਹੀ ਮਜ਼ੇਦਾਰ ਤੇ ਖਸਤਾ ਜੇ ਮਟਰ ਬਣ ਕੇ ਤਿਆਰ ਹੋਣਗੇ।
ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਬਣਨਗੇ। ਘਰ ਦੇ ਵਿੱਚ ਤੁਸੀਂ ਆਸਾਨੀ ਨਾਲ ਤੇ ਬਹੁਤ ਸਸਤੇ ਵਿੱਚ ਇਹ ਤਿਆਰ ਕਰ ਸਕਦੇ ਹੋ। ਛੇ ਤੋਂ ਸੱਤ ਮਿੰਟ ਇਹਨਾਂ ਨੂੰ ਬਣਨ ਤੇ ਲੱਗੇ ਨੇ। ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆ ਗਿਆ। ਇਸ ਤੋਂ ਡਾਰਕ ਨਾ ਕਰਿਓ, ਨਹੀਂ ਤਾਂ ਇਹ ਕੌੜੇ ਹੋ ਜਾਣਗੇ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਇਹਨਾਂ ਨੂੰ ਕੱਢ ਲਿਆ ਤੇ ਦੂਸਰੀ ਵਾਰੇ ਮਟਰ ਆਪਾਂ ਕਿਵੇਂ ਪਾਉਣੇ ਆ ਇਹ ਵੀ ਤੁਸੀਂ ਧਿਆਨ ਨਾਲ ਦੇਖਿਓ। ਜੇ ਤੇਲ ਜ਼ਿਆਦਾ ਗਰਮ ਹੈ, ਉਸੇ ਟਾਈਮ ਹੀ ਪਾ ਰਹੇ ਹੋ, ਤਾਂ ਗੈਸ ਨੂੰ ਇੱਕ ਡੇਢ ਮਿੰਟ ਲਈ ਬੰਦ ਕਰ ਦਿਓ, ਨਹੀਂ ਤਾਂ ਇਹ ਉੱਪਰੋਂ ਕਾਲੇ ਹੋ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ। ਨਹੀਂ, ਤੁਸੀਂ ਗੈਸ ਬੰਦ ਕਰਕੇ ਡੇਢ ਕੁ ਮਿੰਟ ਲਈ ਰੈਸਟ ਤੇ ਰੱਖ ਦਿਓ, ਦੁਬਾਰਾ ਗੈਸ ਚਲਾ ਕੇ ਫਿਰ ਇਹਨੂੰ ਵਿੱਚ ਪਾਇਓ। ਬਸ ਲਾਸਟ ਤੇ ਇੰਨੀ ਕੁ ਗੱਲ ਹੀ ਤੁਸੀਂ ਧਿਆਨ ਤੇ ਰੱਖਣੀ ਹੈ। ਹੌਲੀ ਹੌਲੀ ਕਰਕੇ ਉਸੇ ਤਰ੍ਹਾਂ ਹੀ ਇਹਨਾਂ ਨੂੰ ਤੁਸੀਂ ਪਕਾ ਲੈਣਾ। ਨਾਲ ਹੀ ਆਪਾਂ ਗਰਮਾ ਗਰਮ ਚਾਹ ਬਣਾ ਲਈ, ਕਿਉਂਕਿ ਆਪਣੀ ਚਾਹ ਦਾ ਟਾਈਮ ਹੋਇਆ ਪਿਆ ਸੀ, ਤੇ ਨਾਲ ਬਣ ਗਿਆ ਜੀ ਨਮਕੀਨ। ਤੇ ਅੱਜ ਦੀ ਚਾਹ ਜਿਹੜੀ ਉਹ ਆਪਾਂ ਮਜ਼ੇ ਨਾਲ ਪੀਤੀ, ਕਿਉਂਕਿ ਘਰ ਵਿੱਚ ਹੋਰ ਕੋਈ ਵੀ ਇਸ ਟਾਈਮ ਤੇ ਚਾਹ ਨਹੀਂ ਪੀਂਦਾ, ਆਪਾਂ ਆਪਣੀ ਚਾਹ ਇਕੱਲਿਆਂ ਨੇ ਬਣਾਉਣੀ ਹੁੰਦੀ ਹੈ। ਤੇ ਜਦੋਂ ਚਾਹ ਨਾਲ ਆਪਾਂ ਇਹ ਮਟਰ ਖਾਧੇ ਤਾਂ ਸੱਚ ਜਾਣਿਓ ਮਜ਼ਾ ਆ ਗਿਆ, ਇੰਨੇ ਜ਼ਿਆਦਾ ਟੇਸਟੀ ਬਣੇ ਸੀ। ਤੇ ਖਸਤਾ ਕਿੰਨੇ ਆ ਉਹ ਵੀਡੀਓ ਵਿੱਚ ਤੁਸੀਂ ਦੇਖ ਲਿਆ। ਹੁਣ ਤੁਸੀਂ ਵੀ ਜਲਦੀ ਜਲਦੀ ਬਣਾਓ, ਖਾਓ। ਇੱਕ ਮਹੀਨੇ ਲਈ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੋਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।